ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ NRI ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਲਓ ਬਾਬਿਓ, ਅੱਜ ਆਪਾਂ ਆਏ ਹਾਂ ਗੱਡੀ ਦੀ ਦੂਜੀ ਸਰਵਿਸ ਸੁਰਵਿਸ ਕਰਾਉਣ। ਟਾਈਮ ਕਾਫੀ ਹੋ ਗਿਆ ਸੀ, ਗੱਡੀ ਸਰਵਿਸ ਨਹੀਂ ਕਰਾਈ ਹੈ ਨਾ, ਤੇ ਕਰਾ ਕਰੂ ਕੇ ਫਿਰ ਚੱਲਦੇ ਆ ਘਰੇ ਤੇ ਫਿਰ ਛੇੜਦੇ ਆ ਕੋਈ ਨਾ ਕੋਈ ਲੱਲਾ ਭੱਬਾ, ਹਨਾ ਜੀ। ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ NRI ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਜੋ ਬਾਬਿਓ, ਕਰਦੇ ਆ ਵੀਡੀਓ ਸ਼ੁਰੂ। ਤੇ ਗੱਡੀ ਦੀ ਸਰਵਿਸ ਸੁਰਵਿਸ ਕਰਾਉਣ ਗਿਆ ਸੀ, ਉੱਥੇ ਬਹੁਤ ਟਾਈਮ ਲੱਗ ਗਿਆ ਹਨਾ, ਤੇ ਹੁਣੇ ਆਇਆ ਹੀ ਆ। ਤੇ Kabutar ਕਬਾਤਰ ਨੂੰ ਦਾਣੇ ਦੂਣੇ ਪਾਈਏ, 4 ਵਜੇ ਦਾ ਟਾਈਮ ਹੋ ਗਿਆ ਸਵੇਰ ਦੇ, ਕੋਈ ਦਾਣਾ ਨਹੀਂ, ਕੋਈ ਪਾਣੀ ਨਹੀਂ। ਪਾਣੀ ਤੇ ਚਲੋ ਰਾਤ ਨੂੰ ਮੈਂ ਹਨੇਰੇ ਪਿਆ ਪਾਇਆ ਹੁੰਦਾ, ਪਾਣੀ ਨਹੀਂ ਮੁੱਕਦਾ। ਤੇ ਦਾਣਾ ਉੱਦਾਂ ਲੇਟ ਹੀ ਪਾਈਦਾ, 3 ਕੁ ਵਜੇ ਪਾਈਦਾ ਹਨਾ, 2:30-3 ਵਜੇ ਐਂ ਰਜਮਾ ਪਾ ਲਈਦਾ ਪੂਰਾ ਵੀ ਜਿਹੜਾ ਪੋਟੇ ਭਰੇ ਹੀ ਰਹਿਣ ਸਵੇਰ ਤੱਕ। ਇਹ ਵੱਡੇ Kabutar ਆ, ਹੁਣ ਕਿਹੜਾ ਉਡਾਈ ਡੂਈ ਦੇ ਆ, ਤੇ ਜਿਹੜੇ ਉਡਾਈ ਦੇ ਆ ਉਹਨਾਂ ਨੂੰ ਤਾਂ ਗਿਰੀਆਂ ਗੁਰੀਆਂ ਪਾ ਦਈਦੀਆਂ ਮਾੜੀਆਂ ਮੋਟੀਆਂ ਹਨਾ। ਤੇ ਆਜੋ ਬਾਬਿਓ, ਕਰੀਏ ਸ਼ੁਰੂ ਵੀਡੀਓ, ਦਾਣਾ ਦੂਣਾ ਪਾਈਏ ਹਨਾ। ਚਲੋ ਬਾਬਿਓ, ਕਈ ਵੀਰਾਂ ਦੇ ਕਮੈਂਟ ਆਉਂਦੇ ਸੀਗੇ ਵੀ Kabutar ਬਾਰੇ ਪੁੱਛਦੇ ਵੀ ਬਾਜੀ ਕਿੱਦਾਂ ਛੱਡਣਾ ਚਾਹੀਦਾ, ਵੀ ਜਿਹੜਾ ਮੋੜਿਆ ਹੋਵੇ, ਮੋੜਨਾ ਕਿੱਦਾਂ Kabutar ਹਨਾ। ਬਾਬਿਓ, ਜਿੱਦਾਂ ਆਪਾਂ Kabutar ਉਡਾ ਲਿਆ, ਬਾਜੀ ਅੱਜ ਆਪਣਾ ਜਿੱਤ ਆਇਆ ਜਾਂ ਹਾਰ ਆਇਆ, ਕੋਈ ਵੀ ਚੱਕਰ ਨਹੀਂ ਹੈ। ਆਪਾਂ ਜਦੋਂ ਦੁਬਾਰਾ ਪਾਣੀ ਲਾਉਣਾ ਨਾ Kabutar ਨੂੰ, ਉਹਨੂੰ ਫੇਰ ਦੁਬਾਰਾ ਜਿੱਦਾਂ ਇੰਨੇ ਨਹੀਂ ਪਾਣੀ ਲਾਉਣੇ ਕਿ ਆਪਾਂ ਵੀ ਚਾਰ ਹੀ ਪਾਣੀ ਦੁਬਾਰਾ ਲਾਉਣੇ ਪੈਣੇ ਆ ਜੀ, ਚਾਰ ਲਾ ਕੇ ਛੱਡੀ ਦੇਣਾ। Kabutar ਚੰਗਾ ਫਿਰਦਾ, ਜ਼ੋਰ ਨਹੀਂ ਲੱਗਾ, ਇੱਕ ਡਾਰ ਤੇ ਹੀ ਆਪਣਾ ਟਾਈਮ ਜਿੱਦਾਂ ਦਾ ਘਰੇ ਕਰਦਾ ਸੀ Kabutar, ਉੱਦਾਂ ਦਾ ਹੀ ਟਾਈਮ ਕਰਕੇ ਆਉਂਦਾ, ਤਾਂ ਇੱਕ ਪਾਣੀ ਤੋਂ ਬਾਅਦ ਦੁਬਾਰਾ ਵੀ ਬਾਜੀ ਤੇ ਛੱਡ ਸਕਦੇ ਆਪਾਂ ਸਾਂਭ ਕੇ, ਠੀਕ ਆ। ਜੇ Kabutar ਦਾ ਜ਼ੋਰ ਲੱਗਾ, ਫਿਰ ਦੋ ਪਾਣੀ ਲਾ ਲਓ, ਤਿੰਨ ਲਾ ਲਓ। ਕਈ ਵੇਲੇ ਬਾਹਲਾ ਹੀ ਜ਼ੋਰ ਲੱਗ ਜਾਂਦਾ Kabutar ਦਾ ਹਨਾ, ਹਫਤਾ ਪੈਰਾਂ ਤੇ ਨਹੀਂ ਆਉਂਦਾ, ਫਿਰ ਸੁੱਕੀਆਂ ਡਾਰਾਂ ਵੀ ਚਾਰ ਪੰਜ ਕਰਾਉਣੀਆਂ ਪੈਂਦੀਆਂ, ਫਿਰ ਦੁਬਾਰਾ ਪਾਣੀ ਵਾਲੀ ਡਾਰ ਕਰਾਓ, ਠੀਕ ਆ। ਆਹ ਫੰਡਾ ਹੁੰਦਾ Kabutar ਦਾ। ਹੁਣ ਜੇ ਆਪਾਂ ਕਹੀਏ ਨਾਲ ਦੀ ਨਾਲ ਦੀ ਬਾਜੀ ਤੇ ਮੋੜਦਾ, ਨਾਲ ਦੀ ਨਾਲ ਦੀ ਬਾਈ ਬਾਜੀ ਤੇ ਆਪਾਂ ਮੋੜ ਵੀ ਲਵਾਂਗੇ, ਪਰ ਕਿਤੇ ਨਾ ਕਿਤੇ ਡੋਟ ਹੁੰਦਾ ਵਿੱਚ ਕਿ Kabutar ਯਾਰ ਆਪਣਾ ਉੱਡ ਗਿਆ, ਕਿਤੇ ਜ਼ੋਰ ਲੱਗਾ ਹੋਇਆ, ਪੱਲਾ ਪੁੱਲਾ ਨਾ ਖੜ੍ਹ ਗਿਆ, ਇੱਦਾਂ ਉੱਦਾਂ ਕੋਈ ਵੀ ਚੱਕਰ ਨਾ ਪੈ ਗਿਆ ਹੋਵੇ ਹਨਾ, ਵੀ Kabutar ਦੁਬਾਰਾ ਵੀ ਨਾ ਬਹਿ ਜੇ। ਕੋਠੀ ਜਿਹੜੀ ਤੇ ਕਈ ਵੇਲੇ ਬੈਠਾ ਹੁੰਦਾ, ਦੁਬਾਰਾ ਫੇਰ Kabutar ਇੱਦਾਂ ਹੀ ਕੋਠੀ ਲੱਭਦਾ ਹਨਾ। ਤੇ ਦਿਨ ਪਾ ਹੀ ਲੈਣੇ ਚਾਹੀਦੇ ਆ, 5-7 ਦਿਨ ਪਾ ਲਓ, ਫਿਰ ਬਾਜੀ ਛੱਡੋ। ਇਹ ਨਹੀਂ ਕਿ ਹੁਣ ਅੱਗੇ ਬਾਜੀ ਛੱਡਿਆ, ਫੇਰ ਇੱਕ ਦੋ ਦਿਨ ਸਾਂਭ ਕੇ ਤੇ ਫੇਰ ਛੱਡ ਦਿੱਤਾ ਹਨਾ। ਉਹ ਵੀ ਕਿੱਡੀ ਵੀ ਤਕੜੀ ਗੇਮ ਹੋਵੇ, ਠੀਕ ਆ, ਫੇਰ ਆਪਾਂ ਬੰਦੇ ਨੂੰ ਹੁੰਦਾ ਵੀ ਯਾਰ ਮੈਨੂੰ ਯਕੀਨ ਆ, ਮੈਂ ਪਹਿਲਾਂ ਵੀ ਇਹਨੂੰ ਛੱਡਿਆ ਦੋ ਤਿੰਨ ਬਾਜੀਆਂ ਹਨਾ, ਵੀ ਇਹ Kabutar ਨੇ ਇਹ ਚੀਜ਼ ਕੀਤੀ, ਫੇਰ ਆਪਾਂ ਛੱਡ ਸਕਦੇ ਆ। ਜੇ ਆਪਾਂ Kabutar ਹੀ ਪਹਿਲੀ ਵਾਰੀ ਛੱਡਿਆ ਬਾਜੀ, ਉਸ ਨਸਲ ਦਾ ਨਹੀਂ ਪਤਾ, ਉਹ Kabutar ਨਹੀਂ ਛੱਡਣਾ। ਉਹ Kabutar ਨੂੰ ਪਹਿਲਾਂ ਇੱਕ ਵਾਰੀ ਫੇਰ ਘਰੇ ਲਿਆ ਕੇ ਕਰਾਓ, ਫੇਰ ਜੇ ਉਹ ਉਹੀ ਟਾਈਮ ਵਾਲੀਆਂ ਡਾਰਾਂ ਕਰਦਾ, ਇੱਕ ਦੋ ਕਰਾ ਲਓ ਤੇ ਬਾਜੀ ਛੱਡ ਦਿਓ। ਇਹ ਜ਼ਰੂਰੀ ਨਹੀਂ ਵੀ ਚਾਰ ਹੀ ਪਾਣੀ ਕਰਾਉਣੇ ਪੈਣੇ ਆ ਜਾਂ ਕਿੱਦਾਂ ਵੀ ਹਨਾ। ਦੂਜਾ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀਗਾ ਕਿ ਵਿੰਗੇ ਹੋਣ ਤੋਂ Kabutar ਹਨਾ। ਬਾਈ ਮੈਂ ਪਹਿਲਾਂ ਵੀ ਉਹ ਪਾ ਚੁੱਕਿਆ, ਤੁਸੀਂ ਵਲੌਗ ਦੇਖ ਲਿਆ ਕਰੋ ਹਨਾ। ਹਰੇਕ ਵਾਰੀ ਇੱਕੋ ਹੀ ਵਲੌਗ ਆਪਾਂ ਨਹੀਂ ਬਣਾ ਸਕਦੇ ਕਿਉਂਕਿ ਟਾਈਮ ਉਨਾ ਹਨਾ ਵੀ ਪਿੱਛੇ ਨੂੰ ਪਿੱਛੇ ਜਾਂਦਾ। ਹੁਣ ਬਾਈ ਜਿਹੜੇ ਵੀ ਆਪਣੇ ਨਾਲ ਜੁੜੇ ਆ, ਉਹਨਾਂ ਨੂੰ ਹੁੰਦਾ ਵੀ ਗਾਂਹ ਦੀ ਗਾਂਹ ਕੋਈ ਨਾ ਕੋਈ ਨਵਾਂ ਦੱਸੇ ਹਨਾ। ਤੇ ਉਹ ਲਕਵੇ ਦੀ ਪਾਈ ਹੋਈ ਆ, ਠੀਕ ਆ, ਉਹ ਹੋਮੋਪੈਥਿਕ ਦੀ ਮੈਡੀਸਨ ਆ, ਇੰਸਟਾਗ੍ਰਾਮ ਤੇ ਵੀ ਪਾਈ ਹੋਈ ਆ ਆਪਣੀ ID ਤੇ, ਉੱਥੋਂ ਚੈੱਕ ਕਰ ਲਿਓ ਜਾ ਕੇ।
ਤੇ ਇੱਕ ਆਇਆ ਸੀਗਾ ਬਾਈਆਂ ਦਾ ਕਿ Kabutar ਹੁਣ ਜਿੱਦਾਂ ਝਾੜੇ ਪੈ ਗਏ ਆ, ਜਿੱਦਾਂ ਹੁਣ ਝੜੇ ਆ, ਵੀ ਇਹ ਆਪਾਂ ਜੋੜਿਆਂ ਨੂੰ ਪਾ ਸਕਦੇ ਆ ਜਾਂ ਨਹੀਂ। ਤੇ ਬਾਈ ਜਿੱਦਾਂ ਹੁਣ ਆਹ ਦੇਖੋ, ਆਹ Kabutar ਆ, ਆਹ ਪਰ ਸਾਰੇ ਹੀ ਸਿੱਟੇ ਹੋਏ ਆ ਨੇ, ਆਹ ਦੇਖੋ ਥੱਲੇ ਗੋਲੇ ਕਾਲੇ ਆਂਡੇ ਹਨਾ, ਦੁਬਾਰਾ ਸਾਰਾ ਹੀ ਹੋਇਆ। ਇਹਦੇ ਵਿੱਚ Kabutar ਤੇ ਕਿਤੇ ਨਾ ਕਿਤੇ ਲਵਾ ਲੂ ਆਂਡੇ ਮਾਦੀ ਕੋ, ਪਰ ਮਾਦੀ ਨਹੀਂ ਲਾਊਗੀ, ਠੀਕ ਆ। ਮਾਦੀ 'ਚ ਕੈਲਸ਼ੀਅਮ ਦੀ ਪ੍ਰੋਬਲਮ ਵੀ ਆ ਸਕਦੀ ਆ, ਵਿਟਾਮਿਨ ਦੀ ਕੋਈ ਵੀ ਹਨਾ, ਤੇ ਉਹ ਆਂਡਿਆਂ ਤੋਂ ਬੰਦ ਵੀ ਹੋ ਸਕਦੀ ਆ, ਠੀਕ ਆ। ਬਾਅਦ 'ਚ ਤੁਹਾਨੂੰ ਫਿਰ ਟਰੀਟਮੈਂਟ ਕਰਨੇ ਪੈਣਗੇ, ਫੇਰ ਚੱਲੂਗੀ। ਇਹਦੇ ਨਾਲੋਂ ਬੈਸਟ ਆ ਕਿ Kabutar ਥੋੜ੍ਹਾ ਜਿਹਾ ਸਾਰ, ਜਾਂ ਜੇ ਬਾਹਲਾ ਜ਼ਰੂਰੀ ਆ ਯਾਰ, ਹਾਂ ਮੈਂ ਜੋੜਾ ਲਾਉਣਾ ਹੀ ਲਾਉਣਾ ਹਨਾ, ਫਿਰ ਤੁਸੀਂ ਇਹਨੂੰ ਦੂਜਾ ਕਰੋ ਮਲਟੀਵਿਟਾਮਿਨ ਤੇ ਕੈਲਸ਼ੀਅਮ ਤੇ 0 ਨੰਬਰ ਚੈਸ ਤੇ ਇੱਟ ਉੱਟ ਇੱਦਾਂ ਦੀਆਂ ਚੀਜ਼ਾਂ ਕੁੱਟ ਕੇ ਪਾਓ। ਚੂਨਾ ਜਿਹੜਾ ਆਪਾਂ ਰੰਗ ਰੂੰਗ ਕਰਦੇ ਆ ਜੇ ਕਿਤੇ ਹੁੰਦਾ ਹੁੰਦਾ, ਉਹ ਜਿਹੜਾ ਗਲੀ ਜਿਹੀ ਲਾਉਂਦੇ ਨਹੀਂ ਥੱਲੇ ਸਿਮਟ ਸੁਮਟ ਦਾ ਮਿਕਸ, ਉਹ ਵੀ ਸਿੱਟ ਸਕਦੇ ਆ ਆਪਾਂ, ਉਹ ਵੀ ਪੂਰਾ ਕੈਲਸ਼ੀਅਮ ਹੁੰਦਾ ਉਹਦੇ ਵਿੱਚ ਵੀ। ਜਿਹੜੇ ਚੁੱਲ੍ਹੇ 'ਚ ਅੱਗ ਬਾਲਦੇ ਹਾਂ ਆਪਾਂ, ਉਹ ਚੁੱਲ੍ਹੇ ਦੀ ਮਿੱਟੀ ਵੀ ਕੁੱਟ ਕੇ ਪਾ ਸਕਦੇ ਹਾਂ ਆਪਾਂ, ਠੀਕ ਆ। ਤੇ ਇਹ ਵੀ ਕੈਲਸ਼ੀਅਮ ਦੀ ਘਾਟ ਪੂਰੀ ਕਰਦੀਆਂ ਚੀਜ਼ਾਂ। ਫਿਰ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀ, ਅੱਜ ਕਮੈਂਟਾਂ ਦੇ ਜਵਾਬ ਦਿੰਨੇ ਆਪਾਂ ਜ਼ਿਆਦਾ ਤੋਂ ਜ਼ਿਆਦਾ। ਇੱਕ ਬਾਈ ਕਹਿੰਦਾ ਸੀਗਾ ਵੀ ਜਿਹੜੇ ਮਲੱਪਾਂ ਦੀ ਦਵਾਈ ਦਾ ਹਨਾ, ਵੀ ਮਲੱਪਾਂ ਦੀ ਦਵਾਈ ਕਿਹੜੀ ਲਾ ਸਕਦੇ ਆ ਆਪਾਂ ਜੇ ਢਿੱਲਾ ਆ Kabutar ਜਾਂ ਕਿੱਦਾਂ ਵੀ ਆ। ਜੇ ਤਾਂ ਬਾਈ Kabutar ਦਾ ਜ਼ੋਰ ਲੱਗਾ ਆ, Kabutar ਸੁੱਕ ਚੁੱਕਿਆ ਥੱਲਿਓਂ, ਪੂਰਾ ਕੰਡਮ ਹੋ ਗਿਆ Kabutar ਹਨਾ, ਉਹਨਾਂ ਦੇ ਬਾਈ ਪੰਗਾ ਨਾ ਲਓ। ਉਹਨੂੰ ਸਿਰਫ ਜੇ ਲਾਉਣੀ ਹਲਕੀ ਫੁਲਕੀ ਤੇ ਹਾਈਟੈਕ ਲਾ ਲਓ ਜਾਂ ਬਾਹਰ ਵਾਲੀਆਂ ਜਿਹੜੀਆਂ ਗੋਲੀਆਂ ਹੁੰਦੀਆਂ ਉਹ ਲਾ ਲਓ, ਉਹਦਾ ਕੋਈ ਨੁਕਸਾਨ ਨਹੀਂ, ਕਿਉਂਕਿ ਉਹ ਪ੍ਰੋਡਕਟ ਬਣੇ ਕਬੂਤਰਾਂ ਵਾਸਤੇ ਆ। ਜਿਹੜੇ ਇਹ ਆ, ਇਹ ਆਪਾਂ ਬਾਈ ਕੁਆਂਟਲ ਕੁਆਂਟਲ ਦੀ ਮੱਝ ਨੂੰ ਜਾਂ ਕੋਈ 80-90 ਕਿਲੋ ਵਾਲੇ ਕੁੱਤਾ ਹੋ ਗਿਆ ਜਾਂ 70 ਕਿਲੋ ਵਾਲੇ ਵੱਡੇ ਜਾਨਵਰਾਂ ਨੂੰ ਲੱਗਦੀਆਂ ਹਨਾ। ਵੀ ਪਲੱਸ ਮਤਲਬ ਕਹਿੰਦਾ ਇਹ ਤਾਂ ਆਪਣਾ ਪਾਈਆ ਦਾ ਵੀ ਹੈ ਨਹੀਂ, ਇਹਨੂੰ ਆਪਾਂ ਡੋਂਟਰ ਪਲੱਸ ਲਾਈ ਜਾਂਦੇ ਆ, ਉਹ ਲਾਈ ਜਾਂਦੇ ਆ, ਅੰਦਰ ਵੜ ਦੂ ਵੀਰੇ, ਉਹ ਚੀਜ਼ਾਂ ਵੜ ਦਿੰਦੀਆਂ Kabutar ਨੂੰ, ਪੈਰਾਂ 'ਤੇ ਨਹੀਂ ਆਉਣ ਦਿੰਦੀਆਂ, ਠੀਕ ਹੈ। ਕਿਤੇ ਨਾ ਕਿਤੇ ਇਹ ਨਾਲੋਂ ਬਾਹਰ ਵਾਲੀਆਂ ਗੋਲੀਆਂ ਮੰਗਾ ਲਿਆ ਕਰੋ, ਠੀਕ ਹੈ, 2-3 ਜਾਣੇ ਰਲ ਕੇ ਲਿਆਇਆ ਕਰੋ ਹਨਾ, ਜੇ ਬੰਦਾ ਇੱਕ ਅਵੋਰਡ ਨਹੀਂ ਕਰ ਸਕਦਾ ਤਾਂ। ਤੇ ਉਹ ਇੱਦਾਂ ਆ ਬਾਬੂ, ਉਹ ਤੁਸੀਂ ਅੱਜ ਲਾਓ, 2 ਦਿਨ ਰੁਕ ਕੇ ਭਾਵੇਂ ਬਾਈ ਛੱਡ ਦਿਓ, ਉਹਦਾ ਕੋਈ ਨੁਕਸਾਨ ਨਹੀਂ। ਸਗੋਂ ਜੇ ਅੱਜ ਆਪਾਂ ਲਾਈ ਆ ਨਾ ਜਿਹੜੀ ਵਰਮ ਆਊਟ ਪਲੱਸ ਆ, ਜੇ ਤੁਸੀਂ ਅੱਜ ਲਾਈ ਆ ਤੇ ਦੂਜੇ ਦਿਨ ਉਹ ਟਾਈਮ ਵੱਧ ਕਰਕੇ ਆਉਂਦੇ Kabutar, ਉਹਨਾਂ ਇੰਨਾ ਅੰਦਰੋਂ ਰਿਹਾਇਸ਼ ਕੱਢ ਦਿੰਦੀ, ਗੰਦਗੀ ਕੱਢ ਦਿੰਦੀ ਚੰਗੀ ਤਰ੍ਹਾਂ, ਗਰਮੀ ਗੁਰਮੀ ਲੀਵਰ ਦੀ ਵੀ ਕੱਢ ਦਿੰਦੀ, ਉਹ ਗੋਲੀ ਇੰਨੀ ਵਧੀਆ ਆ। ਤੇ ਆਹ ਪ੍ਰੋਸੀਜਰ ਆ ਬਾਬਿਓ। ਜੋੜਿਆਂ ਵਾਲੇ Kabutar ਜੇ ਤਾਂ ਆਪਾਂ ਜੋੜੇ ਬੱਚੇ ਪਾਲਦੇ ਆ ਤਾਂ ਵੀ ਡੋਂਟਰ ਪਲੱਸ ਵਗੈਰਾ ਇੱਦਾਂ ਦੀ ਕੋਈ ਨਾ ਲਾਓ। ਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀ, ਉਹ ਕਮੈਂਟ ਸੀਗਾ ਕਿ ਆਂਡਿਆਂ ਦੇ ਵਿੱਚ ਨਾ ਬੱਚੇ ਬਣਦੇ ਆ ਤੇ ਮਰੀ ਜਾਂਦੇ ਆ, ਵੀ ਉਹਦਾ ਕੀ ਚੱਕਰ ਆ। ਬਾਈ ਜਿਹੜੇ ਨਾ ਆਹ ਦਿਨਾਂ ਦੇ ਵਿੱਚ ਜਦੋਂ ਸਿਲਣ ਹੁੰਦੀ, ਸਲਾਬਾ ਹੁੰਦਾ ਆ ਹਨਾ, ਸਿਲਣ ਵਾਲੇ ਹੁੰਮ ਵਾਲੇ ਮੌਸਮ ਦਿਨ ਹੋਰ ਤਰ੍ਹਾਂ ਦੇ, ਮੀਂਹ ਵੀ ਪੈ ਜਾਂਦਾ, ਸਿਲਣ ਆ ਮਤਲਬ, ਉਹ ਸਿਲਣ ਕਰਕੇ ਜਿਹੜੀ ਆਂਡਿਆਂ ਦੀ ਛਿੱਲੜ ਆ ਨਾ ਉਹ ਮੋਟੀ ਹੋ ਜਾਂਦੀ ਆ, ਜਿਹੜੀ ਬੱਚੇ ਤੋਂ ਨਹੀਂ ਤੋੜ ਹੁੰਦੀ, ਕਿਉਂਕਿ Kabutar ਜਾਂ ਕਬੂਤਰੀ ਨਹੀਂ ਕੱਢਦੀ ਬੱਚੇ ਬਾਹਰ, ਠੀਕ ਆ। ਕਬੂਤਰੀ ਸਿਰਫ ਆਂਡਾ ਹਟਾਉਂਦੀ ਸਾਈਡ 'ਤੇ, ਜੇ ਬਾਅਦ 'ਚ ਬੱਚਾ ਨਿਕਲ ਜਾਏ।
ਬੱਚਾ ਆਪ ਆਂਡੇ ਨੂੰ ਤੋੜਦਾ ਆ ਗੋਲ ਆਪ ਵਿੱਚ ਘੁੰਮ ਕੇ ਤੇ ਆਪ ਬੱਚਾ ਬਾਹਰ ਨਿਕਲਦਾ। ਕਬੂਤਰੀ ਜਾਂ ਕਬੂਤਰ ਆਂਡਾ ਤੋੜ ਕੇ ਬਾਹਰ ਨਹੀਂ ਬੱਚਾ ਕੱਢਦੇ, ਬੱਚਾ ਹੀ ਕੱਢੂਗਾ ਆਪੇ ਹੀ। ਤੇ ਉਹ ਜਦੋਂ ਫਿਰ ਆਂਡਾ ਮੋਟਾ ਹੋ ਜਾਂਦਾ ਆ, ਛਿਲਕ ਜਿਹੜੀ ਆਂਡੇ ਦੀ, ਉਹ ਫਿਰ ਬੱਚਾ ਤੋੜਦਾ, ਬੱਚੇ ਕੋਲ ਟੁੱਟਦਾ ਨਹੀਂ ਤੇ ਬੱਚਾ ਮਰ ਜਾਂਦਾ ਵਿੱਚ ਹੀ, ਠੀਕ ਆ। ਆਹ ਪ੍ਰੋਸੀਜਰ ਆ। ਤੇ ਇੱਕ ਹੋਰ ਬਾਈ ਦਾ ਆਇਆ ਸੀ ਵੀ ਜਿਹੜੇ ਕਾਲੇ ਭੱਬੂ ਹੁੰਦੇ ਆ ਖੁੱਡੇ 'ਚ ਹੋਣੇ ਚਾਹੀਦੇ ਜਾਂ ਨਹੀਂ। ਉਹ ਬਾਈ ਨੇ ਕਿਹਾ ਵੀ ਕਈ ਕਹਿੰਦੇ ਆ ਚੰਗੇ ਹੁੰਦੇ ਆ, ਕਈ ਕਹਿੰਦਾ ਨਹੀਂ। ਬਾਈ ਚੰਗੇ ਨਹੀਂ ਹੁੰਦੇ ਉਹ। ਵੱਡੇ ਕਬੂਤਰਾਂ ਨੂੰ ਤੇ ਚਲੋ ਕੱਖ ਨਹੀਂ ਕਹਿੰਦੇ, ਜਿਹੜੇ ਉਡਾਵੇ ਉਡੂਵੇ ਆ ਨਾ ਉਹ ਟੱਪਦੇ ਰਹਿੰਦੇ। ਜਦੋਂ ਹੁਣ ਆਪਾਂ ਆਹ ਦਿਨਾਂ 'ਚ ਬੱਚੇ ਕਢਾਉਣੇ ਆ ਨਾ, ਉਹ ਬੱਚਿਆਂ ਦਾ ਖੂਨ ਪੀਂਦੇ ਤੇ ਬੱਚਿਆਂ ਨੂੰ ਖਾ ਵੀ ਜਾਂਦੇ ਥੱਲਿਓ। ਉਹ ਬੱਚਿਆਂ ਦਾ ਖੂਨ ਪੀਂਦੇ, ਬੱਚੇ ਸੁੱਕਦੇ ਰਹਿੰਦੇ, ਸੁੱਕਦੇ ਰਹਿੰਦੇ ਆ, ਲਾਲਗੀ ਨਹੀਂ ਫੜਦੀਆਂ ਲੱਤਾਂ ਵੀ। ਬੱਚਿਆਂ ਨੇ ਚਿੱਟੀਆਂ ਚਿੱਟੀਆਂ ਜਿਹੀਆਂ ਲੱਤਾਂ ਹੁੰਦੀਆਂ, ਬੱਚਿਆਂ ਦਾ ਖੂਨ ਪੀਂਦੇ ਆ। ਛੋਟੇ ਬੱਚੇ ਨੂੰ ਤਾਂ ਥੱਲਿਓ ਖਾ ਵੀ ਜਾਂਦੇ ਉਹ ਭੱਬੂ। ਤੇ ਉਹ ਨੁਕਸਾਨ ਹੀ ਨੁਕਸਾਨ ਆ ਉਹਨਾਂ ਚੀਜ਼ਾਂ ਦਾ, ਹਨਾ। ਤੇ ਆਹ ਦਿਨਾਂ ਦੇ ਵਿੱਚ ਕਈ ਬਾਈ ਕਹਿੰਦੇ ਸੀ ਬਾਈ ਕਬੂਤਰਾਂ ਨੂੰ ਵਿੰਗੇ ਹੋਣ ਦੀ ਬਿਮਾਰੀ। ਮੈਂ ਪਹਿਲਾਂ ਵੀ ਦੱਸ ਹਟਿਆ ਬਾਈ, ਆਹ ਦਿਨਾਂ 'ਚ ਵਿੰਗੇ ਹੋਣ ਦੀ ਬਿਮਾਰੀ ਜਿਹੜੀ ਆ ਨਾ, ਹੁਮਸ, ਮੀਂਹ ਪੈਂਦਾ, ਬਿੱਠਾਂ ਹੁੰਦੀਆਂ ਖੁੱਡੇ 'ਚ ਥੋੜ੍ਹੀਆਂ ਵਾਲੇ, ਉਹ ਭੜਾਸ ਛੱਡਦੀਆਂ। ਭੜਾਸ ਦੇ ਨਾਲ ਕਈਆਂ ਤੱਕ ਵਾਰੀ ਕਬੂਤਰਾਂ ਦੀਆਂ ਅੱਖਾਂ ਆ ਜਾਂਦੀਆਂ, ਬੁਖਾਰ ਚੜ੍ਹ ਜਾਂਦਾ। ਬੁਖਾਰ ਚੜ੍ਹਨ ਨਾਲ ਕਬੂਤਰ ਦਾਣਾ ਛੱਡ ਦਿੰਦਾ, ਦਾਣਾ ਛੱਡਣ ਦੇ ਨਾਲ ਕਬੂਤਰ ਪਾਣੀ ਵੱਧ ਪੀਣ ਲੱਗ ਪੈਂਦਾ, ਪਾਣੀ ਵੱਧ ਪੀਣ ਨਾਲ ਲੀਵਰ ਦੇ ਵਿੱਚ ਗਰਮੀ ਪੈ ਜਾਂਦੀ। ਗਰਮੀ ਪੈਣ ਤੋਂ ਬਾਅਦ ਕਬੂਤਰ ਜਦੋਂ ਸੁੱਕਣਾ ਐਨ ਥੱਲੇ ਸ਼ੁਰੂ ਹੋ ਜਾਂਦਾ, ਪਾਣੀ ਪੀ ਪੀ ਗਰਮੀ ਪੈ ਜਾਣੀ ਆ, ਉਹ ਫਿਰ ਉੱਥੋਂ ਵਾਇਰਸ ਇੱਕ ਇਹੋ ਜਿਹਾ ਬਣਦਾ, ਕਬੂਤਰ ਕਈ ਝੋਲੇ 'ਚ ਚੱਲ ਜਾਂਦੇ, ਕਈ ਵਿੰਗੇ ਹੋ ਜਾਂਦੇ ਆ, ਕਈ ਉੱਦਾਂ ਹੀ ਅਟੈਕ ਨਾਲ ਮਰ ਜਾਂਦੇ ਆ। ਵਿੰਗੇ ਹੋਣ ਦਾ ਇਲਾਜ ਜਿਹੜਾ ਸਭ ਤੋਂ ਵੱਡਾ ਨੁਕਸਾਨ ਆ ਉਹ ਇਹੀ ਆ ਕਿ ਆ ਜਿਹੜੀ ਬੁਖਾਰ ਫੜਿਆ ਕਰੋ, ਜ਼ਰੂਰੀ ਆ, ਇਹ ਤੋਂ ਹੀ ਬਿਮਾਰੀ ਜਾਂਦੀ ਆ। ਜੇ ਤੁਸੀਂ ਆਹ ਦਿਨਾਂ ਦੇ ਵਿੱਚ ਹੁਮਸ 'ਚ ਬੁਖਾਰ ਵਾਲੀ ਦਵਾਈ ਮਾੜੀ ਮੋਟੀ ਕਿਤੇ ਕਿਤੇ ਪਾਉਂਦੇ ਰਹੇ, ਟੈਰਾਮਾਈਸਿਨ ਦਾ ਟੈਟਰਾਸਾਈਕਲਿਨ ਕਰਕੇ ਪਾਊਡਰ ਆਉਂਦਾ ਪੀਲਾ ਪੈਕਟ, ਉਹ ਪਾਊਡਰ ਪਾਈ ਜਾਓ ਤਾਂ ਵੀ ਇਹ ਪ੍ਰੋਬਲਮ ਨਹੀਂ ਆਊਗੀ। ਤੇ ਇੱਕ ਹੋਰ ਬਾਈ ਦਾ ਕਮੈਂਟ ਆਇਆ ਸੀ, ਉਹ ਬਾਈ ਨੇ ਕਿਹਾ ਸੀਗਾ ਵੀ ਕਬੂਤਰ ਆਵਾਗੁਣ ਦਾਣੇ, ਉਹ ਮੈਂ ਪਿਛਲੇ ਵਾਰੀ ਵੀ ਦੱਸਿਆ ਨਾ, ਉਹ ਫੇਰ ਕਮੈਂਟ ਉਹੀ ਆ ਵੀ ਆਵਾਗੁਣ ਦਾਣੇ ਖਾਂਦੇ ਆ। ਬਾਈ ਆਵਾਗੁਣ ਦਾਣੇ ਜਦੋਂ ਬੁਖਾਰ ਹੁੰਦਾ ਨਾ ਕਬੂਤਰ ਦਾ, ਬੁਖਾਰ ਆ ਕਬੂਤਰ ਨੂੰ, ਆਪਾਂ ਢਿੱਲਾ ਹੋ ਗਿਆ ਕਬੂਤਰ, ਉਹਨੂੰ ਸੈੱਟ ਕਰ ਲਿਆ, ਪਰ ਸੈੱਟ ਕਰਨ ਨਾਲ ਵੀ ਉਹ ਕਬੂਤਰ ਕਮਜ਼ੋਰੀ ਆ ਜਾਂਦੀ ਕਬੂਤਰ ਨੂੰ ਬਿਮਾਰ ਹੋਣ ਨਾਲ, ਹਨਾ। ਉਹ ਜ਼ਿਆਦਾ ਤੋਂ ਜ਼ਿਆਦਾ ਦਾਣਾ ਖਾਂਦਾ ਕਿ ਖਰੇ ਮੈਨੂੰ ਉਹਨਾਂ ਤਾਕਤ ਮਿਲਣੀ ਆ ਜਾਂ ਮੇਰੀਆਂ ਕਮਜ਼ੋਰੀਆਂ ਦੂਰ ਹੋ ਜੋ, ਨਹੀਂ, ਉਹ ਕਬੂਤਰ ਨੂੰ ਕਮਜ਼ੋਰੀ ਹੁੰਦੀ ਮਲਟੀ ਵਿਟਾਮਿਨ ਜਾਂ ਵਿਟਾਮਿਨ ਘੱਟ ਗਏ, ਕੈਲਸ਼ੀਅਮ ਦੀ ਕਮੀ ਆ ਗਈ, ਠੀਕ ਆ, ਹੋਰ ਕੋਈ ਵੀ ਇੱਦਾਂ ਦੇ ਕੋਈ ਵੀ ਇੱਦਾਂ ਦਾ ਤੱਤ ਘੱਟ ਗਿਆ ਜਿਹਦੇ ਕਰਕੇ ਉਹ ਕਬੂਤਰ ਆਵਾਗੁਣ ਦਾਣਾ ਖਾਂਦੇ ਆ, ਠੀਕ ਹੈ। ਇੱਕ ਮੈਂ ਇੰਸਟਾਗ੍ਰਾਮ 'ਤੇ ਪਰਸੋਂ ਚੌਥ ਦਵਾਈ ਦੀ ਪਾਈ ਹੋਈ ਆ ਨਾ, ਲਾਸਟ ਵੀਡੀਓ ਪਾਈ ਸੀ ਜਿਹੜੀ ਇੰਸਟਾਗ੍ਰਾਮ 'ਤੇ, ਤੇ ਇਹ 'ਚ ਵੀ ਦੱਸਿਆ ਹੋਇਆ, ਮੇਰੇ ਖਿਆਲ ਨਾਲ ਪਿਛਲੇ ਤੋਂ ਪਿਛਲੇ ਵਲੋਗ 'ਚ ਦੱਸਿਆ ਹੋਇਆ, ਉਹ ਵਾਲੀ ਦਵਾਈ ਲੈ ਲਿਓ ਤੁਸੀਂ, ਉਹ ਦਾਣੇ ਦੇ ਉੱਤੇ ਪਾ ਕੇ ਮਿਕਸ ਕਰਕੇ ਦਿਓ ਵੀਰ ਲਗਾਤਾਰ, ਠੀਕ ਆ। ਗਾਚੀ ਆਉਂਦੀ ਇੱਕ, ਗਾਚੀ ਪਾਓ, ਇੱਟ ਕੁੱਟ ਕੇ ਪਾਓ ਜਿਹੜੇ ਕਬੂਤਰ ਆਵਾਗੁਣ ਦਾਣਾ ਪਾਉਂਦੇ ਆ, ਕੈਲਸ਼ੀਅਮ ਪਾਓ, ਕੋਈ ਵੀ ਵਧੀਆ ਮਲਟੀ ਵਿਟਾਮਿਨ ਕੋਈ ਵੀ ਵਧੀਆ, ਹਨਾ, ਇੱਦਾਂ ਦੀਆਂ ਚੀਜ਼ਾਂ ਸ਼ੁਰੂ ਕਰੋ, ਉਹ ਪ੍ਰੋਬਲਮ ਹਟ ਜਾਊਗੀ। ਕਬੂਤਰ ਐਂ ਵਧੀਆ ਡੰਡਿਆਂ 'ਤੇ ਬਹਿਣ ਲੱਗ ਪੈਣਗੇ, ਦਾਣੇ ਥੱਲੇ ਪਏ ਰਿਹਾ ਕਰਨਗੇ, ਇੰਨਾ ਸਿਦਕ ਆਜੂ ਕਬੂਤਰਾਂ ਨੂੰ ਜਦੋਂ ਅੰਦਰੋਂ ਪੂਰੇ ਹੋ ਗਏ ਕਬੂਤਰ। ਜਦੋਂ ਅੰਦਰੋਂ ਕਮਜ਼ੋਰੀ ਆ ਤੇ ਉਹ ਕਿਤੇ ਨਾ ਕਿਤੇ, ਹਨਾ, ਰਹਿਣੀ ਆ ਗੱਲਬਾਤ।
ਤੇ ਕਈ ਬਾਈ ਕਹਿੰਦੇ ਸੀਗੇ ਵੀ ਬਾਈ ਤੂੰ Kabutar ਨਹੀਂ ਉਡਾਉਂਦਾ ਹੁਣ। ਬਾਈ ਯਾਰ ਆਹ ਕੀ ਕਬੂਤਰਾਂ ਨੂੰ ਉਡਾਵਾਂ ਦੱਸੋ? ਆ ਪੱਟ ਕੇ ਸਰ ਕੀਤੇ ਸੀ, ਝਾੜੇ ਪੈਣ ਕਰਕੇ ਜਿੱਦਾਂ ਮੀਂਹ ਪੈਂਦੇ ਸੀ ਨਾ, ਆ Kabutar ਵੀਰੇ ਗੰਜੇ ਹੀ ਹੋ ਗਏ ਆ। ਦੇਖੋ ਐਨ ਗੰਜੇ ਹੋ ਗਏ, ਇਹਨਾਂ ਨੂੰ ਕੀ ਛੱਡੂੰਗਾ ਮੈਂ, ਠੀਕ ਆ। ਪਰ ਤਾਂ ਖੜੇ ਆ ਪੱਟ ਕੇ ਸਰ ਕੀਤੇ, ਪਰ ਜਿਹੜੀਆਂ ਉੱਪਰਲੇ ਮੱਖੀਆਂ ਆਹ ਚੀਜ਼ਾਂ ਝਾੜ ਗਿਆ, ਮੋਢੇ ਵੀ ਸਾਰੇ ਨੰਗੇ ਆ, ਠੀਕ ਆ, ਸਿਰ ਗੰਜੇ ਹੋ ਚੱਲੇ ਸਾਰੇ। ਇਹਨੂੰ ਕੀ ਉਡਾਵਾਂਗੇ? ਪੂਛਾਂ ਤੱਕ ਝੜ ਗਈਆਂ, ਜਿਸਮ ਦੇ ਸਾਰੇ ਵਾਲ ਝੜ ਗਏ ਆ, ਠੀਕ ਆ, ਐਨ A to Z ਝੜਨ ਦੇ ਵਾਲ ਸਾਰੇ। ਆ ਦੇਖੋ ਪੋਲੇ ਆ ਗੋਲੇ ਆਉਣ ਡੇ, ਇਹ ਵੀ ਦੁਖਦੇ ਆ Kabutar ਦੇ, ਆਹ ਵਿੱਚ ਗੋਲੇ ਵੀ ਆਉਂਦੇ ਹੋਣਗੇ। ਆਹ ਦੇਖੋ ਆਉਂਦੇ ਨਾ ਗੋਲੇ, ਇਹ ਝੜ ਝੜ ਕੇ ਗੋਲੇ ਆਉਣ ਡੇ, ਇਹ ਬਾਅਦ 'ਚ ਦੁਖਦੇ ਆ ਜਦੋਂ Kabutar ਉੱਡਦਾ ਆ, ਤਾਂ ਕਰਕੇ ਆਪਾਂ ਬੰਦ ਕੀਤੇ ਆ। ਬੱਚੇ ਪੱਟੇ ਹੋਏ ਆ, ਮੈਂ ਕੱਲ੍ਹ ਵੀ ਤੁਹਾਨੂੰ ਸ਼ੌਂਕ ਕਰਾਇਆ ਸੀ ਨਾ, ਜਦੋਂ ਰੈਡੀ ਹੋ ਜਾਣਗੇ ਤੇ ਫਿਰ ਆਪਾਂ ਬਾਜ਼ੀਆਂ ਤੇ ਛੱਡਾਂਗੇ ਬੱਚੇ, ਐਤਕੀ ਵੀ ਛੱਡਾਂਗੇ, ਹੋਰ ਛੱਡਾਂਗੇ ਬਾਜ਼ੀਆਂ, ਵਧੀਆ ਬਾਬਾ ਮਿਹਰ ਰੱਖੂਗਾ ਤੇ ਜਿੱਤ ਕੇ ਵੀ ਲਿਆਵਾਂਗੇ। ਤੇ ਆਜੋ ਫਿਰ ਤੁਹਾਨੂੰ ਹੁਣ ਮਾੜਾ ਮੋਟਾ ਜਾਨਵਰ ਜਨੂਵਰ ਦਿਖਾ ਦਈਏ, ਗੱਲਾਂ ਬਹੁਤ ਹੋ ਗਈਆਂ ਕਿਉਂਕਿ ਅੱਜ ਗੱਡੀ ਦੀ ਸਰਵਿਸ ਕਰਾਉਣ ਗਿਆ ਸੀਗਾ ਤੇ ਥੋੜ੍ਹੀ ਜਿਹੀ ਵੀਡੀਓ ਮੈਂ ਲਾ ਦੂੰਗਾ ਸ਼ੁਰੂ 'ਚ, ਹਨਾ, ਉੱਥੇ ਹੀ ਬੈਠੇ ਸੀ ਏਜੰਸੀ ਦੇ ਵਿੱਚ, ਸਟਾਰਟਿੰਗ 'ਚ ਲਾ ਦੂੰਗਾ। ਤੇ ਆਜੋ ਫਿਰ ਕਰੀਏ ਮਾੜੀ ਮੋਟੀ ਗੇਮ ਸ਼ੇਮ ਦੇਖੀਏ ਇੱਧਰ ਉੱਧਰ ਘੁੰਮ ਕੇ, ਹਨਾ। ਹੁਣ ਆਪਾਂ ਜੋੜੀਆਂ ਜੂੜੀਆਂ ਨਹੀਂ ਡੱਕੀ ਦੀਆਂ, ਹਨਾ, ਤੇ ਜੋੜੀਆਂ ਖੁੱਲੀਆਂ ਛੱਡੀਆਂ, ਆਪਣੇ ਆਪਣੇ ਖਾਨਿਆਂ 'ਚ ਬਹਿਣ ਲੱਗ ਪਈਆਂ ਆ, ਤੇ ਦਿਖਾ ਵੀ ਦਿੰਦਾ ਮੈਂ ਤੁਹਾਨੂੰ। ਆਇਓ ਫਿਰ, ਆਹ ਦੇਖੋ ਤਿੰਨੇ ਜੋੜੀਆਂ ਨੇ ਆਪਣੇ ਆਪਣੇ ਖਾਨੇ ਮਲੱਕ ਲਏ, ਹਨਾ। ਔਰ ਡੰਡੇ ਵਾਲੀ ਨੇ ਵੀ ਮਲੱਕ ਲਿਆ, ਉਹ ਉੱਤੇ ਹੋ ਗਈ, ਤੇ ਆਪਣੀ ਮੇਨ ਜੋੜੀ ਜਿਹੜੀ ਉੱਪਰ ਬੜਲੇ ਜਿੱਤੀ ਬਾਜੀ, ਉਹਦੀ ਮਾਂ ਤੇ ਪਿਓ, ਹਨਾ। ਆ ਥੱਲੇ ਉਹਨਾਂ ਦੇ ਦਾਦਾ ਦਾਦੀ ਉਹ ਇੱਦਾਂ ਕਰਕੇ, ਹਨਾ। ਆਹ ਜੋੜੀ ਜਿਹੜੀ ਆ, ਦੋ ਜੋੜੀਆਂ ਬਾਹਰ, ਇਹਨੇ ਥੱਲੇ ਵਾਲਾ ਖਾਨਾ ਮਲੱਕਿਆ, ਆਹ ਜੋੜੀ ਬਾਹਰ ਕਰਤੀ ਨਵੀਂ। ਇਹਨਾਂ ਲਈ ਹੁਣ ਆਪਾਂ ਟੋਕਰੀਆਂ ਲਾਉਂਦੇ ਆ ਇੱਥੇ। ਆ ਫੱਟੀ ਪਹਿਲਾਂ ਵੀ ਟੋਕਰੀਆਂ ਲਾਈਆਂ ਸੀ ਇਹਦੇ ਉੱਤੇ, ਤੇ ਇੱਧਰ ਵੀ ਟੋਕਰੀ ਲੱਗ ਜਾਣੀ ਇੱਕ ਦੋ, ਹਨਾ। ਇਹ 'ਚ ਰੰਗ ਮੈਂ ਕਹਿੰਦਾ ਪਹਿਲਾਂ ਮਾਰ ਹੀ ਲਵਾਂ ਫੇਰ ਹੀ, ਹਨਾ, ਛੱਡੀਏ ਛੁੱਡੀਏ। ਤੇ ਬਸ ਆਹੀ ਚੱਕਰ ਆ, ਇਹ ਵੀ ਸੈੱਟ ਆ। ਤੇ ਚਿੜੀਆਂ ਬਾਰੇ ਵੀ ਬਾਈ ਦਾ ਕਮੈਂਟ ਆਇਆ ਸੀ ਇੱਕ, ਸੰਦੀਪ ਵੀਰਾ, ਤੇ ਉਹ ਬਾਈ ਕਹਿੰਦਾ ਸੀਗਾ ਕਿ ਇਹਨਾਂ ਨੂੰ ਖੁਰਾਕ, ਬਾਈ ਇਹਨਾਂ ਨੂੰ ਖੁਰਾਕ ਕੋਈ ਵੀ ਪਾ ਸਕਦੇ ਆਪਾਂ, ਠੀਕ ਆ। ਜਿੱਦਾਂ ਕਿ ਕਹਿ ਲਓ ਮਤਲਬ ਕੰਗਣੀ, ਚੌਲ ਵੀ ਖਾਈ ਖੂਈ ਜਾਂਦੇ ਆ, ਕਣਕ ਭੇ ਕੇ ਕਣਕ ਨੂੰ ਜਦੋਂ ਪੋਲੀ ਹੋ ਗਈ ਉਹ ਪਾ ਲਓ, ਤੇ ਯਾਰ ਜੋ ਵੀ ਚੌਲ ਆਪਾਂ ਉਬਾਲੇ ਹੁੰਦੇ ਜਿਹੜੇ ਆਲੂ ਉਲੂ ਜੇ, ਉਹ ਵੀ ਚੱਕ ਜਾਂਦੀਆਂ ਇਹ। ਗਾਜਰ ਉਬਾਲ ਕੇ ਪਾ ਦਿਓ, ਉਹ ਵੀ ਚੱਕ ਜਾਂਦੀਆਂ, ਪਾਲਕ, ਧਨੀਆ, ਮੇਥੀ ਮੂਥੀ ਸਭ ਕੁਝ ਚੱਕ ਦਿੰਦੀਆਂ, ਘਾਹ ਵੀ ਚੱਕ ਦਿੰਦੀਆਂ ਇਹ। ਪੱਤੇ ਪੁੱਤੇ ਤੋੜ ਕੇ ਪਾ ਦਿਓ, ਕੜ੍ਹੀ ਪੱਤਾ ਲੱਗਾ ਆਪਣੇ ਉਹਦੇ ਪੱਤੇ ਵੀ ਪਾ ਦਈਏ, ਉਹ ਵੀ ਖਾ ਖੂ ਜਾਂਦੀਆਂ ਇਹ, ਸਭ ਕੁਝ ਚੱਕ ਦਿੰਦੀਆਂ ਇਹ। ਤੇ ਆਹ ਮਾਦੀਆਂ ਆਪਣੀਆਂ, ਇਹਨਾਂ ਚੋਂ ਤਿੰਨ ਚਾਰ ਜੋੜੇ ਹੋਰ ਲਾਉਣੇ ਆ, ਇਹਨਾਂ 'ਚ ਬਹਿਣ ਲਈ ਡੰਡਾ ਵੀ ਲਾਉਣਾ ਇੱਕ ਇਹਨਾਂ ਲਈ। ਤੇ ਇਹ ਕਬੂਤਰੀਆਂ ਆਪਾਂ ਗਿਫਟ ਕਰਨੀਆਂ ਆ। ਤੇ ਜਿਹੜੇ ਵੀਰ ਆਪਾਂ ਨੂੰ ਘੈਂਟ ਘੈਂਟ ਕਮੈਂਟ ਕਰਦੇ ਆ, ਬਹੁਤ ਸੋਹਣੇ ਆਪਣੇ ਨਾਲ ਜੁੜੇ ਆ, ਤੇ ਉਹ ਮੈਂ ਮੈਸੇਜ ਮੈਨੂੰ ਜਿੱਦਾਂ ਕਮੈਂਟ ਕਰਦੇ ਰਿਹਾ ਕਰੋ ਤੁਸੀਂ, ਨੰਬਰ ਮੈਂ ਦਿੱਤਾ ਪਰਸਨਲ, ਹਨਾ। ਜਿੰਨੇ ਵੀ ਕਮੈਂਟ ਘੈਂਟ ਘੈਂਟ ਆਇਆ ਕਰੂਗੇ ਜਿਹੜੇ ਵੀ ਵੀਰ ਦੇ, ਤੇ ਉਹਨਾਂ ਨੂੰ ਇੱਕ ਇੱਕ ਜੋੜਾ ਗਿਫਟ, ਠੀਕ ਆ।
ਸ਼ੇਅਰ ਕਰੋ, ਸਾਰਾ ਕੁਝ ਹਨਾ, ਵਧੀਆ ਆਪਣਾ ਸਾਥ ਤੁਸੀਂ ਵੀ ਦਿਓ ਤੇ ਆਪਾਂ ਵੀ ਤੁਹਾਨੂੰ ਪਿਆਰ ਨਾਲ ਜੋੜੀਆਂ ਗਿਫਟ ਕਰਾਂਗੇ ਵਧੀਆ ਵਧੀਆ। ਕਮੈਂਟ ਸੋਹਣੇ ਸੋਹਣੇ ਤੁਹਾਡੇ ਘੈਂਟ ਘੈਂਟ ਹੋਣੇ ਚਾਹੀਦੇ, ਵਧੀਆ ਵਧੀਆ ਜੋੜੀਆਂ ਦਊਂਗਾ ਮੈਂ ਐਨ ਇੱਕ ਪਾਸ ਜੋੜੀਆਂ ਹਨਾ, ਕਿਉਂਕਿ ਮੈਂ ਇੰਨੀਆਂ ਜੋੜੀਆਂ ਕਿੱਥੇ ਲਾ ਕੇ ਕਰਨੀਆਂ ਨਾ, ਮੈਂ ਇੰਨੀਆਂ ਨਹੀਂ ਲਾਉਣੀਆਂ ਹੈਗੀਆਂ। ਆਪਾਂ ਵੀ ਮੈਂ ਬਾਹਰ ਅੰਦਰ ਵੀ ਜਾਣਾ ਹੁੰਦਾ ਤੇ ਬਾਅਦ ਚੋਂ ਫਿਰ ਔਖਾ ਹੋ ਜਾਂਦਾ ਥੋੜ੍ਹਾ ਜਿਹਾ ਹਨਾ, ਤੇ ਉਹਦੇ ਕਰਕੇ Kabutar ਫਿਰ ਬੱਚੇ ਇੰਨੇ ਨਹੀਂ ਸਾਂਭ ਹੁੰਦੇ ਘਰਦਿਆਂ ਤੋਂ ਵੀ, ਤੇ ਥੋੜ੍ਹੇ ਰੱਖਣੇ ਹੁੰਦੇ, ਮੇਨ ਮੇਨ ਜੋੜੀਆਂ ਰੱਖੀ ਦੀਆਂ। ਉਹ ਹੈਗੀਆਂ ਸਾਰੀਆਂ ਮੇਨ ਆ, ਜਿੱਦਾਂ ਇਹਨਾਂ ਦੇ ਗਾਂਹ ਪੱਠੇ ਪੁੱਠੇ ਆਪਾਂ ਹੁਣ ਜਿਹੜੇ ਨਹੀਂ ਲਾਏ ਇੰਨੇ ਪੱਠੇ ਪਏ ਆ ਹਨਾ, ਤੇ ਇਹ ਵੀ ਫਿਰ ਤੇ ਬਾਅਦ ਉਹ ਮੈਂ ਜਿਹੜੇ ਪਿਛਲੇ ਵਲੋਗ ਦੱਸਿਆ ਨਾ, ਭਰੋਲੀ ਨਹੀਂ ਪੰਡੋਰੀ, ਪਿਛਲੇ ਸਾਲ ਛੱਡਿਆ ਸੀਗਾ ਆਪਣਾ ਇੱਕ ਪਿੰਡ ਹੈਗਾ ਇੱਧਰਲੀ ਸਾਈਡ ਤੇ ਆ ਪੰਡੋਰੀ, ਉਹ ਆ ਪੰਡੋਰੀ ਨਹੀਂ ਯਾਰ ਮਾਲਵੇ ਵਾਲੀ ਸਾਈਡ ਤੇ ਹੀ ਆ ਇੱਕ, ਉਰੇ ਹੀ ਆ, ਮਾਲਵੇ ਨਹੀਂ ਵੀ ਲੁਧਿਆਣੇ ਵਾਲੀ ਸਾਈਡ ਤੇ ਆ, ਉਧਰੋਂ ਸੀ ਪੰਡੋਰੀ, ਭਰੋਲੀ ਨਹੀਂ ਪੰਡੋਲੀ, ਪੰਡੋਰੀ। ਆਹ Kabutar ਆ ਦੇਖੋ। ਤੇ ਬਾਕੀ ਉਹ ਭਰੋਲੀ ਮੇਰੇ ਅਸੀਂ ਵੀ ਛੱਡਿਆ ਸੀ ਨਾ, ਉੱਥੇ ਵੀ ਇੱਦਾਂ ਦਾ ਹੀ ਗਵਾਚਿਆ ਸੀ ਇਸੇ ਰੰਗ ਦਾ, ਤੇ ਮੇਰੇ ਮੂੰਹੋਂ ਉਹੀ ਨਿਕਲ ਗਿਆ ਹਨਾ। ਇਹ ਪੰਡੋਰੀ ਵਾਲਾ ਸੀ। ਆਹ ਬੜਲੇ ਵਾਲੀ ਜਿਹੜੀ ਆਪਣੀ ਬੜਲੇ ਜਿੱਤੀ ਸੀ ਬਾਜੀ ਨਾ, ਉਹ ਜੋੜਾ ਇਹ ਵੀ ਕੱਢ ਦੂਗੀ ਹੋਰ 5-7 ਦਿਨਾਂ ਤੱਕ ਬੱਚੇ ਹਨਾ। ਇੱਕੋ ਹੀ ਆਂਡਾ ਦਿੱਤਾ, ਇੱਕੋ ਹੀ ਬੱਚਾ ਕੱਢੂਗੀ। ਜੋੜਾ ਚੱਕ ਕੇ ਉੱਧਰ ਛੱਡ ਦੇਣਾ ਆਪਾਂ, ਟੋਕਰੀਆਂ ਟੁਕਰੀਆਂ ਲਾ ਲਈਏ ਫਿਰ ਛੱਡਦੇ ਹਨਾ ਇਹਨਾਂ ਨੂੰ। ਇਹ ਵੀ ਜੋੜਾ ਆਪਣਾ ਇਹਦੇ ਪਿਛਲੇ ਸਾਲ ਇਹਦੀ ਪੱਠੀ ਨੇ 3 ਕੇ 4 ਘੰਟੇ ਦੀ ਵਿੱਥ ਪਾਈ ਸੀ, 90 80 Kabutar 80 85 Kabootar ਉੜੇ ਸੀ, ਤੇ 9:30 10 ਵਜੇ ਰਾਤ ਨੂੰ ਹਨੇਰਾ ਪੈ ਗਿਆ ਸੀਗਾ, ਫਿਰ ਵੀ ਟਿਮਕਦੀ ਟਿਮਕਦੀ ਪਿੰਡ 'ਚ ਦਿਖਦੀ ਸੀ ਸਾਨੂੰ। ਫਿਰ ਡੇਗੀ ਉੱਥੇ ਗਵਾਚ ਗਈ, ਨੰਗਲ ਸਪਰੋੜ ਛੱਡੀ ਸੀਗੀ ਇਹਨਾਂ ਦੀ ਪੱਠੀ ਆਪਾਂ ਆਹ ਜੋੜੇ ਦੀ, ਆਹ ਵਾਲਾ ਜੀ, ਆਹ ਜੋੜਾ। ਕਣਕ ਲੈ ਕੇ ਆਇਆ ਸੀਗਾ, ਰੰਗ ਵਾਲੀਆਂ ਬਾਲਟੀਆਂ ਬੁਲਟੀਆਂ ਖਾਲੀ ਹੋਈਆਂ ਸੀ ਨਾ, ਕਣਕ ਥੱਲੇ ਲਿਆਂਦੀ ਆ। ਤੇ ਇੱਕ ਜਗ੍ਹਾ ਨਿੰਮ ਵੀ ਰੱਖੀ ਸੀ, ਕਈ ਕੋਈ ਰੱਖਿਆ, ਪਰ ਫੇਰ ਵੀ ਸੁਸਰੀ ਦੇ ਅੱਜ ਮੈਨੂੰ ਇੱਕ ਦੋ ਦਾਣੇ ਦਿਖੇ ਵਿੱਚ ਹਨਾ, ਤੇ ਮੈਨੂੰ ਲੱਗਦਾ ਵੀ ਦਵਾਈ ਰੱਖਣੀ ਪਊਗੀ। ਜੇ ਕੋਈ ਹੋਰ ਹੱਲ ਹੈਗਾ ਤੁਹਾਨੂੰ ਵੀ ਪਤਾ ਆ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਜਿੰਨਾ ਆਪਣੀ ਸੁਸਰੀ ਜੇ ਪਈ ਆ ਜਾਂ ਨਹੀਂ ਪਈ। ਬਾਹਰ ਫਿਰਦੀਆਂ ਸੀ ਡਰਮ ਦੇ ਆਲੇ ਦੁਆਲੇ ਦੋ ਚਾਰ ਦਾਣੇ, ਕਿਤੇ ਪੈ ਨਾ ਜਾਵੇ। ਜੇ ਕੋਈ ਹੱਲ ਹੈਗਾ ਤੇ ਉਹ ਮੈਨੂੰ ਦੱਸ ਦਿਓ ਕਮੈਂਟ ਕਰਕੇ, ਆਪਾਂ ਉਹ ਵੀ ਕਰ ਲਈਏ ਨਾ, ਹਰ ਇੱਕ ਦਾ ਤਜਰਬਾ ਲੈਣਾ ਚਾਹੀਦਾ। ਤੇ ਠੀਕ ਆ ਬਾਬਿਓ, ਫਿਰ ਮਿਲਦੇ ਆ ਅਗਲੀ ਵੀਡੀਓ 'ਚ। ਤੇ ਅੱਜ ਲਈ ਇੰਨਾ ਹੀ, ਕਿਉਂਕਿ ਅੱਜ ਉੱਧਰ ਗੱਡੀ ਕਰਾਉਂਦਾ ਕਰਾਉਂਦਾ ਸਾਰਾ ਟਾਈਮ ਲੰਘ ਗਿਆ ਹਨਾ। ਬਾਬਿਓ ਮਿਲਦੇ ਆ ਅਗਲੀ ਵੀਡੀਓ 'ਚ, ਤੇ ਅੱਜ ਲਈ ਇੰਨੀ ਹੀ ਵੀਡੀਓ ਸੀਗੀ, ਤੇ ਕਿਉਂਕਿ ਅੱਜ ਆਪਾਂ ਗੱਡੀ ਗੁੱਡੀ ਦਾ ਕੰਮ ਕਰਾਉਂਦੇ ਰਹੇ, ਉਹਦੇ ਕਰਕੇ ਨਹੀਂ ਵੀਡੀਓ ਬਣਾ ਹੋਈ ਹਨਾ। ਤੇ ਠੀਕ ਆ ਬਾਬਿਓ, ਮਿਲਦੇ ਆ ਅਗਲੀ ਵੀਡੀਓ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ।